ਦੋਸਤੋ, ਪੰਤਾਲੀ ਸੌ ਸਕੁਅਰ ਫੁੱਟ ਦਾ ਮਾਡਰਨ ਡਿਜ਼ਾਈਨ ਦਾ ਇੱਕ ਬਹੁਤ ਪਿਆਰਾ ਘਰ ਲੈ ਕੇ ਆਏ ਤੁਹਾਡੇ ਲਈ, ਜਿਹਦੀ ਲੁੱਕ ਤੁਸੀਂ ਬਾਹਰੋਂ ਦੇਖ ਹੀ ਸਕਦੇ ਹੋ ਤੇ ਕਲਰ ਨੇ ਇਹਦੀ ਲੁੱਕ ਨੂੰ ਹੋਰ ਵੀ ਚਾਰ ਚੰਨ ਲਾਏ ਨੇ ਤੇ ਬਹੁਤ ਸੋਹਣੇ ਤਰੀਕੇ ਨਾਲ ਬਣਾਇਆ। ਤੇ ਸਭ ਤੋਂ ਵੱਡੀ ਗੱਲ, ਫਸਟ ਫਲੋਰ ਤੇ ਬਿਨਾਂ ਪਿੱਲਰ ਤੋਂ ਛੱਤ ਖੜੀ ਜਿਹੜੀ ਤੁਸੀਂ ਦੇਖ ਰਹੇ ਹੋ, ਸਾਰਾ ਹੀ ਸਾਗਵਾਨ ਦਾ ਕੰਮ ਹੋਇਆ ਹੋਇਆ। ਤੇ ਅੰਦਰੋਂ ਲੈ ਕੇ ਚੱਲਦੇ ਆ, ਬਹੁਤ ਸੋਹਣੇ ਤਰੀਕੇ ਨਾਲ ਬਣਾਇਆ। ਜਦੋਂ ਮੇਨ ਐਂਟਰੀ ਹੁੰਦੀ ਆ, ਸ਼ੂਜ਼ ਰੈਕ ਰੱਖੇ ਹੋਏ ਨੇ ਵੀ ਆਪਾਂ ਸ਼ੂਜ਼ ਲਾਹ ਕੇ ਅੰਦਰ ਐਂਟਰ ਹੋਈਏ। ਲੌਬੀ ਬਹੁਤ ਓਪਨ ਖੁੱਲ੍ਹੀ ਡੁੱਲੀ ਰੱਖੀ ਹੋਈ ਆ। ਗਰਾਊਂਡ ਫਲੋਰ ਤੇ ਦੋ ਰੂਮ ਆ ਜਾਂਦੇ ਨੇ, ਇੱਕ ਕਿਚਨ ਆ ਜਾਂਦੀ ਆ। ਤੇ ਆ ਤੁਸੀਂ ਦੇਖ ਸਕਦੇ ਹੋ ਡਰਾਇੰਗ ਰੂਮ ਲੌਬੀ ਦੇ ਵਿੱਚ ਹੀ ਓਪਨ ਰੱਖਿਆ ਹੋਇਆ ਹੈਗਾ ਤੇ ਡਬਲ ਹਾਈਟ ਦੀ ਇੱਥੇ ਛੱਤ ਦਿੱਤੀ ਹੈਗੀ। ਤੇ ਪਹਿਲਾਂ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਰੂਮ ਦੇ ਵੱਲ। ਰੂਮ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਸਾਰੀ ਕਜਾਰੀਆ ਦੀ ਟਾਈਲ ਲੱਗੀ ਆ, ਵੱਡਾ ਸਾਈਜ਼ ਲੱਗਿਆ। ਇੱਕਾ ਬੈੱਡਰੂਮ ਦੇ ਵਿੱਚ ਬਹੁਤ ਵਧੀਆ ਕਨਸੈਪਟ ਰੱਖਿਆ, ਮੰਨ ਜੇ ਕਹਿ ਦਈਏ ਇੱਕ ਤਰ੍ਹਾਂ ਦੀ ਵਿਚਾਲੇ ਕੰਧ ਦੇਤੀ H D H M R board ਦੀ, ਤੇ ਜਿਹਦੇ ਨਾਲ ਬੈਕ ਸਾਈਡ ਤੇ ਵਾਕਿੰਗ ਕਲੋਜਟ ਰੱਖਿਆ, ਨਾਲ ਵਾਸ਼ਰੂਮ ਰੱਖਿਆ ਹੋਇਆ। ਜਿਵੇਂ ਆਪਾਂ ਦੇਖਦੇ ਹਾਂ ਆਮ ਵੀ ਡਰੈਸਿੰਗ ਰੂਮ ਅਲੱਗ ਹੁੰਦਾ, ਤਾਂ ਉੱਥੇ ਆਪਾਂ ਜਦੋਂ ਕੱਪੜੇ ਜਾਂ ਕੋਈ ਸਮਾਨ ਕੱਢਣਾ ਤਾਂ ਆਪਾਂ ਨੂੰ ਗਰਮੀ ਲੱਗਦੀ ਆ, ਪਰ ਇਸ ਰੂਮ ਦੇ ਵਿੱਚ ਸਾਰੇ ਇੱਕ ਰੂਮ ਦੇ ਵਿੱਚ ਹੀ ਸੈੱਟ ਕੀਤਾ ਹੋਇਆ ਹੈਗਾ। ਵਾਸ਼ਰੂਮ ਆ ਜਿਹੜਾ ਉਹ ਇਕੱਲਾ ਅਲੱਗ ਆ ਜਾਂਦਾ ਹੈਗਾ। ਤੇ ਆਹ ਤੁਸੀਂ ਸਿਟਿੰਗ ਪਲਾਂਟ ਤੇ ਅੰਦਰ ਵੀ ਪਲਾਂਟਸ ਲੱਗੇ ਹੋਏ ਨੇ ਗਰੀਨਰੀ ਲਈ। ਤੇ ਆਹ ਇੱਕ ਬਾਹਰ ਵਾਸ਼ਰੂਮ ਆ ਜਾਂਦਾ ਜਿਹੜਾ ਲੌਬੀ ਨੂੰ ਅਟੈਚ ਕਰਦਾ। ਤੇ ਇੱਧਰ ਆ ਗਿਆ ਜੀ ਦੂਜਾ ਰੂਮ। ਸਾਰੇ ਰੂਮਾਂ ਦੇ ਵਿੱਚ ਬਹੁਤ ਸਿੰਪਲ ਸੋਬਰ ਇੰਟੀਰੀਅਰ ਕੀਤਾ ਹੋਇਆ ਤੇ ਬਾਕਮਾਲ ਕੀਤਾ ਹੈਗਾ। ਤੇ ਕਿਚਨ ਵੱਲ ਲੈ ਕੇ ਚੱਲਦੇ ਹਾਂ, ਕਿਚਨ ਵੀ ਬਹੁਤ ਸੋਹਣੀ ਬਣਾਈ ਹੋਈ ਆ। ਜੇ ਕਹਿ ਦਈਏ ਅੱਜ ਦੇ ਸਮੇਂ ਦੇ ਵਿੱਚ ਜੋ ਐਚ ਡੀ ਐਚ ਐਮ ਆਰ ਤੇ ਅਕਰੈਲਿਕ ਸ਼ੀਟ ਚੱਲਦੀ ਆ, ਉਹ ਵੀਰ ਹੋਰਾਂ ਨੇ ਲਾਈ ਆ ਤੇ ਬਹੁਤ ਸੋਹਣੇ ਤਰੀਕੇ ਨਾਲ ਕਿਚਨ ਨੂੰ ਵੀ ਡਿਜ਼ਾਈਨ ਕੀਤਾ ਹੈਗਾ। ਇਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਫਸਟ ਫਲੋਰ ਵੱਲ। ਫਸਟ ਫਲੋਰ ਤੋਂ ਪਹਿਲਾਂ ਜੇ ਤੁਹਾਨੂੰ ਸਟੇਅਰ ਦਾ ਡਿਜ਼ਾਈਨ ਦਿਖਾਈਏ ਨਾ, ਤੁਸੀਂ ਦੇਖੋਗੇ ਜਿੱਥੋਂ ਬਿਰਲ ਆ ਰਹੀ ਹੈ ਥੱਲਿਓਂ, ਬਹੁਤ ਸੋਹਣੀ ਲੱਗਦੀ ਹੈ। ਸਟੇਅਰ ਦੀ ਇੱਕ ਇੱਕ ਡਿਜ਼ਾਈਨ ਨੂੰ ਕਟਿੰਗ ਨਾ ਕਰਕੇ ਬਹੁਤ ਪ੍ਰੋਪਰ ਤਰੀਕੇ ਨਾਲ ਜਿਹੜੀ ਵੀ ਟੀਮ ਨੇ, ਬਿਲਡਰ ਬਾਈ ਗੁਰਮੀਤ ਹੋਰਾਂ ਦੀ ਟੀਮ ਨੇ ਕੀਤਾ, ਤਾਂ ਬਾਕਮਾਲ ਕੰਮ ਕੀਤਾ ਹੋਇਆ। ਤੇ ਆਪਾਂ ਆ ਗਏ ਜੀ ਫਸਟ ਫਲੋਰ ਤੇ। ਇੱਥੇ ਸਭ ਤੋਂ ਪਹਿਲਾਂ ਇੱਧਰ ਆ ਜਾਂਦਾ ਜੀ ਡਰਾਇੰਗ ਰੂਮ, ਚਾਹੇ ਇਹਨੂੰ ਡਾਈਨਿੰਗ ਯੂਜ਼ ਕਰ ਲਈਏ, ਚਾਹੇ ਜੈਸੇ ਜਿਵੇਂ ਪਰਿਵਾਰ ਕਹਿੰਦਾ ਸੀਗਾ ਵੀ ਅਸੀਂ ਇਹਨੂੰ ਜਿਮ ਰੂਮ ਦੀ ਤਰ੍ਹਾਂ ਬਣਾਇਆ, ਤਾਂ ਹੀ ਗਲਾਸ ਲਾਇਆ ਹੋਇਆ। ਤੇ ਇੱਧਰ ਆ ਜਾਂਦਾ ਜੀ ਇੱਕ ਰੂਮ, ਇਹਦੇ ਵਿੱਚ ਇੱਕ ਬਹੁਤ ਸੋਹਣਾ ਕਨਸੈਪਟ ਕੀਤਾ ਹੋਇਆ। ਜਿਹੜਾ ਤੁਸੀਂ ਸਾਹਮਣੇ ਗਲਾਸ ਦੇਖ ਰਹੇ ਹੋ, ਇਹ ਰੂਮ ਤੋਂ ਬਿਲਕੁਲ ਬਾਹਰ ਨੂੰ ਆ ਗਿਆ। ਜਦੋਂ ਆਪਾਂ ਉੱਥੇ ਬੈਠ ਕੇ ਦੇਖਾਂਗੇ ਤਾਂ ਬਿਲਕੁਲ ਇੰਝ ਲੱਗਦਾ ਵੀ ਆਪਾਂ ਛੱਤ ਤੋਂ ਬਿਲਕੁਲ ਬਾਹਰ ਆ ਗਏ। ਤੇ ਆ ਤੁਸੀਂ ਦੇਖ ਸਕਦੇ ਹੋ ਵੀ ਕੋਠੀ ਤੋਂ ਬਾਹਰ ਵਾਲੇ ਪਾਸੇ ਨੂੰ ਬਾਧਰੇ 'ਚ ਆ ਜਾਂਦਾ ਹੈਗਾ। ਤਿੰਨ ਫੁੱਟ ਛੱਤ ਵੱਧ ਦਿੱਤੀ ਹੋਈ ਹੈਗੀ ਤੇ ਗਲਾਸ ਲੱਗਿਆ ਹੋਇਆ ਅੱਗੇ, ਜੇ ਪਰਦਾ ਮੂਹਰੇ ਕਰ ਦੇਣਾ ਤਾਂ ਇਹ ਬੰਦ ਹੋ ਜਾਂਦਾ। ਤਾਂ ਰੂਮ ਦੇ ਵਿੱਚ ਵੀ ਤੁਸੀਂ ਇੰਟੀਰੀਅਰ ਦੇਖ ਸਕਦੇ ਹੋ, ਵਾਸ਼ਰੂਮ, ਵਾਕਿੰਗ ਕਲੋਜਟ ਬਹੁਤ ਹੀ ਸੋਹਣੇ ਤਰੀਕੇ ਨਾਲ ਬਾਕਮਾਲ ਚੀਜ਼ਾਂ ਕੀਤੀਆਂ ਹੋਈਆਂ ਨੇ। ਨੰਬਰ ਸਕਰੀਨ ਤੇ ਦਿੱਤਾ, ਜੇਕਰ ਤੁਹਾਨੂੰ ਘਰ ਵਧੀਆ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ।